ਆਪਾਂ ਖੜੇ ਸੀ ਸਰਸੇ, ਜਿੱਥੇ ਕਿ ਤੁਹਾਨੂੰ ਪਤਾ ਹੀ ਹੈਗਾ ਪਿਛਲੇ ਤਿੰਨ ਚਾਰ ਦਿਨਾਂ ਤੋਂ ਅ, ਸਰਕਾਰ ਵੱਲੋਂ, ਹਰਿਆਣਾ ਸਰਕਾਰ ਵੱਲੋਂ ਬਹੁਤ ਹੀ ਜਿਹੜੀ ਅ, ਤਕੜੇ ਪੱਧਰ ਦੇ ਉੱਤੇ ਜਿਹੜੀ ਬੈਰੀਗੇਟਿੰਗ ਕਰੀ ਗਈ ਹੈ। ਤੇ ਤੁਹਾਨੂੰ ਦੱਸ ਦਈਏ ਕਿ ਕੁਝ ਕੁ ਕਿਸਾਨ ਜਿਹੜੇ ਆ ਉਹ ਤਾਂ ਆਪਣੇ ਜਿਹੜੇ ਲੰਘ ਚੁੱਕੇ ਆ ਹਨਾ, ਤੇ ਕੁਝ ਕੁ ਜਿਹਨਾਂ ਨੇ ਜਿਹੜੇ ਨ- ਲੰਘਣਾ, ਜਿਹੜੇ ਡੱਬਵਾਲੀ ਬੈਠੇ ਆ ਨਾ। ਬਾਈ ਆਪਣੇ ਨਾਲ ਹੈਗੇ ਆ ਮੱਲੇਕਾ ਤੋਂ, ਕਿਸਾਨ ਯੂਨੀਅਨ ਤੋਂ ਅ, ਬਾਈ ਗੁਰੀ, ਤੇ ਅੱਜ ਆਪਾਂ ਸਾਰੀ ਗੱਲਬਾਤ ਕਰਾਂਗੇ ਬਾਈ ਗੁਰੀ ਨਾਲ ਤੇ ਆਪਾਂ ਨੂੰ ਸਾਰੀ ਗੱਲਬਾਤ ਦੱਸਣਗੇ ਵੀ ਅੱਗੇ ਜਾ ਕੇ ਕੀ ਹੋਣ ਵਾਲਾ ਤੇ ਕੀ ਇਹ ਕੁਝ ਕਰਨਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਬਾਈ ਜੀ, ਤੇ ਹੁਣ ਆਪਣੇ ਜਿਹੜੇ ਅ, ਤੁਹਾਡੀ ਯੂਨੀਅਨ ਦੇ ਅਗਲੇ ਜਿਹੜੇ ਪਲਾਨ ਆ ਉਹ ਕਿਹੜੇ ਪਲਾਨ ਹੈ ਜੀ?
ਅੱਜ ਇੱਕ ਸਾਡੀ ਮੀਟਿੰਗ ਹੋਈ ਹੈ ਸਾਰੀ ਯੂਨੀਅਨਾਂ ਦੀ, ਇੱਥੇ ਲਗਭਗ ਛੇ ਸੋਲਾਂ ਤੋਂ ਸਤਾਰਾਂ ਯੂਨੀਅਨ ਸੀ ਪੰਜੂਆਣੇ ਵਿੱਚ, ਤੇ ਉਹਨਾਂ ਅਸੀਂ ਹੁਣ ਜਿਹੜੀ ਆਉਣ ਵਾਲੀ ਸੋਲਾਂ ਤਰੀਕ ਹੈ, ਸੰਯੁਕਤ ਕਿਸਾਨ ਮੋਰਚੇ ਦਾ ਜਿਹੜਾ ਟ੍ਰੇਡ ਯੂਨੀਅਨ ਦਾ ਸੀਗਾ, ਬੰਦੀ ਦਾ ਟ੍ਰੇਡ ਯੂਨੀਅਨ ਦੇ ਨਾਲ ਬੰਦ ਦਾ ਐਲਾਨ ਸੀਗਾ, ਉਹਦੇ ਤੇ ਅਸੀਂ ਬਹੁਤ ਵੱਡਾ ਇਕੱਠ ਪੰਜੂਆਣੇ ਕਰ ਰਹੇ ਹਾਂ।
ਹਾਂਜੀ ਹਾਂਜੀ ਬਾਈ। ਹੂੰ। ਹੂੰ। ਹਾਂਜੀ। ਹਾਂਜੀ। ਹਾਂਜੀ।
ਤੇ ਉਹਦੇ ਤੇ ਉਸ ਦਿਨ ਬਹੁਤ ਕੜੇ ਫੈਸਲੇ ਲਏ ਜਾਣੇ ਆ ਕਿ ਜਿਵੇਂ ਕਿ ਜਿਹੜਾ ਇਹ ਆਮ ਜਨ ਨੂੰ ਪਰੇਸ਼ਾਨ ਕਰਨ ਵਾਸਤੇ ਤੁਸੀਂ ਦੇਖੋ ਕਿ ਬਿਨਾਂ ਗੱਲੋਂ ਇਹਨਾਂ ਨੇ ਬੈਰੀਕੇਟਿੰਗ ਕਰੀ ਹੋਈ ਹੈ।
ਹਾਂਜੀ। ਹਾਂਜੀ। ਹਾਂਜੀ।
ਹਾਲਾਂਕਿ ਜਿਹੜੇ ਕਿਸਾਨ ਹੈ ਜ਼ਿਆਦਾਤਰ ਖਨੌਰੀ ਤੇ ਸ਼ੰਭੂ ਵੱਲ ਮੂਵ ਹੋ ਗਿਆ, ਪਰ ਇਹ ਇੱਥੇ ਹੁਣ ਧੱਕਾਸ਼ਾਹੀ ਨਾਲ ਇਹਨਾਂ ਨੇ ਰੋਡ ਬੰਦ ਕੀਤਾ ਹੋਇਆ, ਆਮ ਜਨ ਪਰੇਸ਼ਾਨ ਹੋ ਰਿਹਾ, ਜਿਹਨੇ ਦਿੱਲੀ ਜਾਣਾ ਜਾਂ ਜਿਹਨੇ ਕੋਈ ਜਿਹਦਾ ਵਿਆਹ ਸ਼ਾਦੀ ਹੈ ਉਹਨਾਂ ਨੂੰ ਬੜੀ ਦਿੱਕਤ ਆ ਰਹੀ ਹੈ।
ਹੂੰ। ਹਾਂਜੀ ਹਾਂਜੀ। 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 ਹੂੰ। ਹਾਂਜੀ।
ਤਾਂ ਇਹ ਜਿਹੜੀ ਇਹਨਾਂ ਦੇ ਅਗੇਂਸਟ ਵੀ ਕੋਈ ਬਹੁਤ ਕੜਾ ਐਕਸ਼ਨ ਸੋਲਾਂ ਤਰੀਕ ਨੂੰ ਲਿਆ ਜਾਊਗਾ। ਤੇ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜਿਹੜੇ ਵੀ ਹੱਕ ਤੇ ਸੱਚ ਦੀ ਲੜਾਈ ਵਾਸਤੇ, ਜਿਹੜੇ ਵੀ ਇਹ ਸੋਚ ਰੱਖਦੇ ਆ ਕਿ ਹੱਕ ਦੀ ਸੱਚ ਦੀ ਲੜਾਈ ਵਾਸਤੇ ਅੱਗੇ ਆਉਣਾ ਚਾਹੀਦਾ, ਤਾਂ ਉਹ ਸਾਰੇ ਸੋਲਾਂ ਤਰੀਕ ਨੂੰ ਜ਼ਰੂਰ ਪੰਜੂਆਣੇ ਪਹੁੰਚੋ, ਤਾਂ ਕਿ ਜਿਹੜੇ ਇਹ ਤਾਨਾਸ਼ਾਹੀ ਸਰਕਾਰਾਂ ਕਰ ਰਹੀਆਂ ਇਹਨਾਂ ਇਹਨਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਜਾਵੇ ਕਿ ਹਾਂ, ਇਹ ਜਿਹੇ ਲੋਕ ਹਜੇ ਵੀ ਹੈਗੇ ਆ ਕਿ ਜਿਹੜੇ ਤੁਹਾਡੀ ਇਹ ਤਾਨਾਸ਼ਾਹੀ ਨੂੰ ਨਹੀਂ ਸਹਿਣਗੇ।
ਹਾਂਜੀ। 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 ਹੂੰ। ਹੂੰ। ਠੀਕ ਹੈ। ਹਾਂਜੀ। ਹਾਂਜੀ। ਹੂੰ। ਹਾਂਜੀ। ਤੇ ਬਾਈ ਜੀ, ਅ, ਆਪਾਂ ਵੀ ਬਾਈ ਦੀ ਸਪੋਰਟ ਦੇ ਵਿੱਚ ਜਿਹੜੇ ਆ ਅ, ਪੰਜੋਆਣੇ ਪਹੁੰਚਾਂਗੇ। ਤਾਂ ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਇਹਨਾਂ ਦੀ ਬੈਰੀਗੇਟਿੰਗ ਦਿਖਾ ਦਿਓ ਨਾ, ਅੱਗੇ ਜਿਹੜੀਆਂ ਕਰ- ਕਰੇਨਾਂ ਲਾ ਰੱਖੀਆਂ। ਇੱਧਰਲੀ ਸਾਈਡ ਦੇਖ ਲਓ, ਜਿਹੜੇ ਆਮ ਜਿਹੜੀ ਜਨਤਾ ਉਹ ਆਪਣੇ ਜਿਹੜੇ ਹੁੰਦੇ ਟਰੱਕ ਜਾਂ ਹੋਰ ਵਹੀਕਲ ਲੈ ਕੇ, ਹਾਂਜੀ ਤਾਂ
ਧੱਕੇ ਨਾਲ ਖੜਾਏ ਹੋਏ ਆ, ਉਹਨਾਂ ਦੀਆਂ ਚਾਬੀਆਂ ਇਹਨਾਂ ਨੇ ਖੋਹ ਰੱਖੀਆਂ, ਧੱਕੇ ਨਾਲ ਖੜਾ ਰੱਖੇ ਆ।
ਹਾਂਜੀ।
ਇਹ ਤਾਂ ਕੁਛ ਕੁ ਲੋਕਾਂ ਨੇ ਰੌਲਾ ਪਾ ਕੇ, ਕੁਛ ਡਰਾਈਵਰਾਂ ਨੇ ਰੌਲਾ ਪਾ ਕੇ ਆਪਦੇ ਸਾਧਨ ਕੱਢੇ ਆ, ਨਹੀਂ ਇਹਨਾਂ ਨੇ ਧੱਕੇ ਨਾਲ ਉਹਨਾਂ ਦੇ ਟਰੱਕ ਟਰੰਕ ਟੈਂਕਰ ਆ ਜਿਹੜੇ ਤੇਲ ਵਾਲੇ ਆ, ਦੂਜੇ ਕੰਟੇਨਰ ਆ, ਉਹਨਾਂ ਦੀਆਂ ਸਾਧਨਾਂ ਦੀਆਂ ਚਾਬੀਆਂ ਖੋਹ ਰੱਖੀਆਂ ਸੀ।
ਹਾਂਜੀ। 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 ਤੇ ਬਾਈ ਇੱਥੇ ਦੱਸ ਰਹੇ ਸੀਗੇ ਇੱਕ ਬਾਈ ਨੇ, ਉਹ ਜਿਹੜੀ ਪਰਲੀ ਬੈਰੀ ਬੈਰੀਗੇਟਿੰਗ ਹੈ ਨਾ, ਉਧਰ ਦੀ ਉਹਦਾ ਖੇਤ ਨੂੰ ਰਾਹ ਜਾ ਰਿਹਾ ਹਨਾ, ਤੇ ਉਸ ਨੂੰ ਜਾਇਆ ਨਹੀਂ ਜਾ ਅ, ਹਾਂਜੀ।
ਹੂੰ ਦੇਖੋ ਤਾਨਾਸ਼ਾਹੀ ਜਿਵੇਂ ਸਰਕਾਰਾਂ ਕਿਵੇਂ ਕਰਦੀਆਂ ਤਾਨਾਸ਼ਾਹੀ, ਮੈਂ ਤਾਂ ਕਹਿਣਾ ਵੀ ਹੋਰ ਜਿਤਾਓ, ਪਤਾ ਲੱਗੂਗਾ।
ਹਾਂਜੀ। ਹੂੰ।
ਜਦੋਂ ਆਪਾਂ ਇਹਨਾਂ ਨੂੰ ਬਹੁਮਤ ਚ ਲਿਆ ਕੇ ਵੋਟਾਂ ਦੇ ਕੇ ਆਪਾਂ ਆਪਾਂ ਹੀ ਇਹਨਾਂ ਨੂੰ ਖੜੇ ਕਰਨ ਵਾਲੇ ਆ, ਤੇ ਅਤਿਆਚਾਰ ਫਿਰ ਆਪਣੇ ਤੇ ਹੁਣ ਨਾ।
ਹੂੰ। ਹੂੰ। ਹੂੰ।
ਜਦੋਂ ਆਪਾਂ ਇਹ ਨਹੀਂ ਸੋਚ ਰਹੇ ਕਿ ਅੱਜ ਤੇਲ ਤੁਸੀਂ ਘਰ ਦਾ ਖਾਣੇ ਵਾਲੀਆਂ ਚੀਜ਼ਾਂ ਹੈ ਕਿੰਨੀਆਂ ਡਬਲ ਤੋਂ ਤਿੱਗਣੇ ਰੇਟ ਹੋ ਗਏ ਆ, ਪਰ ਅਸੀਂ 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 ਕਿਹਦੇ ਤੇ ਵੋਟ ਪਾਉਣੀ ਹੈ?
ਹੂੰ। ਹੂੰ। ਹਾਂਜੀ। ਹਾਂਜੀ।
ਅਸੀਂ ਪਾਉਣੀ ਹੈ ਧਰਮ ਦੇ ਨਾਂ ਤੇ ਵੋਟ।
ਹੂੰ।
ਅਸੀਂ ਪਾਉਣੀ ਹੈ ਜਾਤੀਵਾਦ ਦੇ ਨਾਮ ਤੇ ਵੋਟ, ਅਸੀਂ ਪਾਉਣੀ ਹੈ ਮੂਰਖਤਾ ਦੇ ਨਾਮ ਤੇ ਵੋਟ।
ਹੂੰ। ਹੂੰ।
ਮੈਨੂੰ ਐਂ ਦੱਸਣ ਵੀ ਦਸ ਸਾਲਾਂ 'ਚ ਇਹ ਸਰਕਾਰ ਨੇ ਕੀਤਾ ਕੀ ਹੈ?
ਹੂੰ।
ਰੇਲਾਂ ਵੇਚੀਆਂ, ਤੇਲ ਵੇਚਿਆ, ਸਭ ਕੁਝ, ਜਹਾਜ਼ ਵੇਚਤੇ, ਸਭ ਕੁਝ ਵੇਚਤਾ, ਪਰ ਫੇਰ ਵੀ ਦੇਖ ਲਓ ਤੁਸੀਂ ਲੋਕ ਕਿਵੇਂ ਇਹਨਾਂ ਦੇ ਪਿੱਛੇ ਲੱਗੇ ਹੋਏ ਆ।
ਹਾਂਜੀ। ਹਾਂਜੀ। ਹਾਂਜੀ।
ਆ ਹੁਣ ਇੱਕ ਮੈਂ ਤਾਂ ਕਹਿਣਾ ਵੀ ਦੇਖੋ, ਅਸੀਂ ਕਿਸੇ ਦੇ ਧਰਮ ਨੂੰ ਕੁਝ ਨਹੀਂ ਕਹਿੰਦੇ, ਪਰ ਹਰ ਇੱਕ ਨੂੰ ਇਹ ਚੀਜ਼ ਸੋਚਣੀ ਚਾਹੀਦੀ ਹੈ ਕਿ ਇਕੱਲਾ ਧਰਮ ਰੋਟੀ ਨਹੀਂ ਦਿੰਦਾ, ਇਕੱਲੀ ਜਾਤ ਰੋਟੀ ਨਹੀਂ ਦਿੰਦੀ, ਰੋਟੀ ਦਿੰਦਾ ਸਾਡਾ ਭਾਈਚਾਰਾ।
ਹੂੰ। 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 ਹੂੰ।
ਜਦੋਂ ਅਸੀਂ ਸਾਰੇ ਤਬਕੇ ਰਲ ਕੇ ਅਸੀਂ ਕੰਮ ਕਰਦੇ ਹਾਂ ਫੇਰ ਇਹ ਜੇ ਹੁਣ ਕਿਸਾਨ ਅੰਨ ਹੀ ਨਾ ਉਗਾਊਗਾ ਤਾਂ ਰੋਟੀ ਜਾਊਗੀ ਕਿੱਥੇ?
ਹੂੰ। ਹੂੰ। ਹਾਂਜੀ ਬਾਈ।
ਪੂਰਾ ਇੱਕ ਕਿਸਾਨ ਹੈ ਜਿਹੜਾ ਦੇਸ਼ ਦਾ, ਉਹ ਸਾਰੇ ਦੇਸ਼ ਨੂੰ ਪਾਲ ਰਿਹਾ।
ਹਾਂਜੀ। ਹੂੰ। ਹਾਂਜੀ।
ਪਰ ਅੱਜ ਕਿਸਾਨ ਨੂੰ ਮਾਰਨ ਦੀ ਕੋਸ਼ਿਸ਼ ਕਿਉਂ ਹੋ ਰਹੀ ਹੈ?
ਹੂੰ।
ਕਿਉਂਕਿ ਉਹਦੇ ਤੇ ਕਾਰਪੋਰੇਟ ਘਰਾਣੇ ਆਪਦਾ ਕਬਜ਼ਾ ਕਰਨਾ ਚਾਹੁੰਦੇ ਆ।
ਹੂੰ।
ਜਿਹੜਾ ਅੱਜ ਕੱਲ ਆਮ ਬੰਦਾ ਰੋਟੀ ਖਾ ਰਿਹਾ, ਇਹ ਸੋਚ ਰਿਹਾ ਵੀ ਉਹ ਰੋਟੀ ਖਾਣ ਵਾਸਤੇ ਵੀ ਸਾਡੀਆਂ ਮਿੰਨਤਾਂ ਹੋਣ।
ਹੂੰ।
ਜਿਹੜੇ ਜਿਹੜਾ ਜਿਹੜੀ ਕਣਕ ਅੱਜ ਦਸ ਵੀਹ ਰੁਪਏ ਮਿਲ ਰਹੀ ਹੈ, ਵੀਹ, ਪੱਚੀ, ਬਾਈ, ਤੀਹ ਜੋ ਵੀ ਮਿਲ ਰਹੀ ਹੈ, ਇਹ ਚਾਹੁੰਦੇ ਆ ਵੀ ਅਸੀਂ ਆਪਦੇ ਹੱਕ 'ਚ ਕਰਕੇ ਇਹ ਹੀ ਕਣਕ ਦੋ ਦੋ ਸੌ ਰੁਪਏ ਕਿਲੋ ਵਿਕਿਆ ਕਰਨੀ ਹੈ।
ਹਾਂਜੀ। ਹਾਂਜੀ।
ਤੇ ਇਹ ਆਮ ਲੋਕ ਵੀ ਇਹ ਚੀਜ਼ ਸੋਚਣ ਵੀ ਇਹ ਲੜਾਈ ਇਕੱਲੇ ਕਿਸਾਨਾਂ ਦੀ ਨਹੀਂ ਹੈਗੀ, ਇਹ ਲੜਾਈ ਦੇਸ਼ ਨੂੰ ਬਚਾਉਣ ਦੀ ਲੜਾਈ ਹੈ, ਨਸਲਾਂ ਨੂੰ ਬਚਾਉਣ ਦੀ ਲੜਾਈ ਹੈ।
ਹਾਂਜੀ। ਹੂੰ। ਹੂੰ।
ਕਿਉਂਕਿ ਕਿਸਾਨ ਹੀ ਨਹੀਂ ਰਹੂਗਾ ਤਾਂ ਦੇਸ਼ ਵੀ ਨਹੀਂ ਰਹਿਣਾ।
ਹਾਂਜੀ। ਤੇ ਅ, ਜਿਵੇਂ ਕਿ ਬਾਈ ਦੱਸ ਰਹੇ ਸੀਗੇ ਵੀ ਦੋ ਸੌ ਰੁਪਏ ਕਿਲੋ ਜਿਹੜੀਆਂ ਕਣਕਾਂ ਵਿਕਣਗੀਆਂ, ਤੁਸੀਂ ਆਪਣੇ ਯੂਪੀ ਬਿਹਾਰ ਦੇ ਹਾਲਾਤ ਦੇਖ ਹੀ ਸਕਦੇ ਹੋ ਨਾ ਬਾਈ, ਅ, ਤਕਰੀਬਨ ਅੱਠ ਨੌ ਸੌ ਰੁਪਏ ਕਿਲੋ ਕੁਆਂਟਲ ਉੱਤੇ ਕਣਕ ਵਿਕਦੀ ਹੈ ਨਾ ਬਾਈ।
ਹਾਂ ਬਿਲਕੁਲ, ਦੇਖੋ ਉਹ ਉਹਨਾਂ ਨੂੰ ਉਹ ਉਹ ਕਿਸਾਨ ਗਰੀਬ ਹੈ ਵਿਚਾਰੇ, ਉਹ ਆਪਦੀ ਆਵਾਜ਼ ਨਹੀਂ ਚੱਕ ਸਕਦੇ।
ਹਾਂਜੀ। ਹਾਂਜੀ। ਹੂੰ।
ਇਹ ਘੁੰਮ ਫਿਰ ਕੇ ਗੱਲ ਹਰਿਆਣੇ ਤੇ ਪੰਜਾਬ 'ਚ ਕਿਉਂ ਆਉਂਦੀ ਆ? ਕਿਉਂਕਿ ਇੱਥੋਂ ਦੇ ਲੋਕ ਜਿਹੜੇ ਹੈਗੇ ਆ ਵਿਦਰੋਹੀ ਆ, ਇੱਥੋਂ ਦੇ ਲੋਕਾਂ ਕੋਲੇ ਪੈਸਾ ਹੈਗਾ, ਇੱਥੋਂ ਦੇ ਲੋਕ ਆਵਾਜ਼ ਚੱਕ ਸਕਦੇ ਆ।
ਹੂੰ। ਜਾਗਰੂਕ। ਹਾਂਜੀ। ਹਾਂਜੀ। ਹਾਂਜੀ।
ਤਾਂ ਹਰ ਹਰ ਆਵਾਜ਼ ਪੰਜਾਬ 'ਚੋਂ ਦੇਖੋ ਕਿਉਂ ਉੱਠਦੀ ਹੈ?
ਹੂੰ।
ਕਿਉਂਕਿ ਇੱਥੋਂ ਦੇ ਲੋਕਾਂ 'ਚ ਲੜਨ ਦਾ ਜਜ਼ਬਾ ਹੈਗਾ।
ਹਾਂਜੀ।
ਲੋਕ ਜਿਹੜਾ ਸਾਡਾ ਪੁਰਾਣਾ ਪੰਜਾਬ ਸੀ, ਹਰਿਆਣਾ ਪੰਜਾਬ ਲਾ ਲਓ, ਹਿਮਾਚਲ ਲਾ ਲਓ, ਰਾਜਸਥਾਨ ਦੇ ਜ਼ਿਲ੍ਹੇ ਲਾ ਲਓ, ਵੈਸਟ ਯੂਪੀ ਲਾ ਲਓ, ਇੱਥੋਂ ਦੇ ਲੋਕ ਪੁਰਾਣੇ ਟਾਈਮਾਂ 'ਚੋਂ ਜੰਗਾਂ ਲੜਦੇ ਆਏ ਆ।
ਹੂੰ। ਹਾਂਜੀ। ਹਾਂਜੀ। ਇਹ
ਤੇ ਇਹਨਾਂ ਇਹਨਾਂ ਦੇ ਲੋਕ, ਇਹ ਲੋਕ ਜ਼ੁਲਮ ਨੂੰ ਨਹੀਂ ਸਰ ਜਰ ਸਕਦੇ, ਤਾਂ ਕਰਕੇ ਇੱਥੋਂ ਆਵਾਜ਼ਾਂ ਉੱਠਦੀਆਂ ਤੇ ਉੱਠਦੀਆਂ ਹੀ ਰਹਿਣਗੀਆਂ।
ਹਾਂਜੀ। ਹਾਂਜੀ।
ਇਹ ਤਾਂ ਸਰਕਾਰਾਂ ਤੇ ਡਿਪੈਂਡ ਕਰਦਾ ਕਿ ਦੇਖੋ ਔਰੰਗਜ਼ੇਬ ਵੀ ਨਹੀਂ ਰਿਹਾ ਜੇ ਜਿਹਦੇ ਕੋਲੇ ਪੂਰਾ ਭਾਰਤ ਸੀਗਾ, ਤੇ ਰਹਿਣੇ ਇਹ ਵੀ ਨਹੀਂ।
ਹੂੰ। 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 ਹੂੰ।
ਤਾਂ ਹੁਣ ਇਹ ਸੋਚ ਲੈਣ ਵੀ ਇਹਨਾਂ ਨੇ ਕਿਵੇਂ ਕਰਾਉਣੀ। ਔਰੰਗਜ਼ੇਬ ਕਿਵੇਂ ਮੰਜੇ ਤੇ ਤੜਫ ਤੜਫ ਮਰਿਆ ਸੀਗਾ, ਇਹਨਾਂ ਨਾਲ ਵੀ ਉਦਾਂ ਹੀ ਹੋਣਾ।
ਹੂੰ। ਹੂੰ।
ਆਮ ਲੋਕਾਂ ਨੂੰ ਮਾਰਨਗੇ ਤੇ ਇਹਨਾਂ ਇਹ ਵੀ ਮਰਨਗੇ। ਤੇ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਇਹ ਸਰਕਾਰਾਂ ਆਪਦੇ ਬਾਜ ਆ ਜਾਣ, ਤੇ ਨਹੀਂ ਤਾਂ ਬਾਜ ਇਹਨਾਂ ਨੂੰ ਕਰ ਲਿਆ ਜਾਊਗਾ।
ਹੂੰ। ਹੂੰ। ਹਾਂਜੀ। ਤੇ ਬਾਈ ਜੀ, ਅਹ ਤੁਸੀਂ ਨਾ ਆਪਣੇ ਜਿਹੜੀਆਂ ਸਰਕਾਰਾਂ ਨੂੰ ਨਾ ਆਪ ਆਪਣੇ ਜਿਹੜੇ ਘਰ ਪਰਿਵਾਰ ਛੱਡ ਕੇ ਵੀ ਇੱਥੇ ਮੰਨ ਲਓ ਤੁਸੀਂ ਪਹੁੰਚਦੇ ਹੋ ਹਰ ਜਗ੍ਹਾ ਦੇ ਵਿੱਚ ਹਨਾ, ਕਿਸਾਨਾਂ ਦੀ ਸਪੋਰਟ ਕਰਦੇ ਹੋ, ਤੁਹਾਨੂੰ ਜਿਹੜੇ ਆਪਣੇ ਨਿੱਜੀ ਜਿਹੜੇ ਹੁੰਦੇ ਆ ਆਪਣੇ ਅਹ ਘਰ ਘਰ ਬਾਹਰ ਜਾਂ ਹੋਰ ਕਿਤੇ ਵੀ ਤੁਹਾਨੂੰ ਕੋਈ ਤਕਲੀਫ ਤਾਂ ਨਹੀਂ ਆਉਂਦੀ ਮੰਨ ਲਓ?
ਤਕਲੀਫ ਤਾਂ ਹੋਰ ਕੁਛ ਨਹੀਂ ਹੋਣੀ, ਇਹੀ ਕਰਦੇ ਆ। ਦੋ ਦਿਨਾਂ ਤੋਂ ਹੁਣ ਸਾਡੇ ਪਿੱਛੇ ਭੱਜੇ ਫਿਰਦੇ ਆ, ਪੁਲਿਸ ਲੈ ਕੇ ਸਾਡੇ ਘਰੇ ਜਾ ਵੜਦੇ, ਘਰਦਿਆਂ ਨੂੰ ਕਹਿੰਦੇ ਕਿੱਥੇ ਆ ਦੱਸੋ ਮੁੰਡਾ ਤੁਹਾਡਾ।
ਹਾਂਜੀ। ਹੂੰ।
ਘਰਦੇ ਪੁੱਛਦੇ ਵੀ ਉਹਨਾਂ ਨੇ ਕੀਤਾ ਕੀ, ਕੀਤਾ ਕੁਛ ਨਹੀਂ ਹੈ, ਅਸੀਂ ਉਹਨੂੰ ਲੈਣ ਆਏ, ਅਸੀਂ ਉਹਨੂੰ ਫੜਨ ਆਏ ਆ। ਉਹਨੂੰ ਕਹਿ ਦੋ ਘਰੋਂ ਨਾ ਨਿਕਲੇ।
ਤਾਂ ਇਹ ਸਰਕਾਰ, ਚਲੋ ਇਹ ਸਰਕਾਰਾਂ ਦੇ ਹੱਥ ਕੰਡੇ ਹੁੰਦੇ ਆ ਡਰਾਉਣ ਦੇ।
ਹੂੰ।
ਹੁਣ ਆਹ ਇੰਨੀ ਬੈਰੀਕੇਡਿੰਗ ਕਰਕੇ ਕੀ ਕਰ ਰਿਹਾ?
ਹਾਂਜੀ।
ਦਹਿਸ਼ਤ ਪੈਦਾ ਕਰ ਰਿਹਾ ਲੋਕਾਂ 'ਚ ਵੀ ਹਾਂ ਵੀ ਸਾਡੀ ਚੱਲਦੀ ਹੈ।
ਹਾਂਜੀ।
ਪਰ ਇਹ ਦਹਿਸ਼ਤ ਕੁਛ ਨਹੀਂ ਹੈ।
ਹਾਂਜੀ।
ਜਿਨ੍ਹਾਂ ਨੇ ਹੱਕਾਂ ਲਈ ਲੜਨਾ ਹੁੰਦਾ, ਨਾ ਉਹ ਗੋਲੀਆਂ ਤੋਂ ਡਰਨਾ, ਤੋਪਾਂ ਤੋਂ ਤੇ ਨਾ ਹੀ ਆਹ ਲੰਡੂ ਜਾਂ ਬੈਰੀਕੇਟਾਂ ਤੋਂ।
ਹੂੰ।
ਆ ਵੀਹ ਵਾਰੀ ਪੱਟਿਆ ਸੀ।
ਹਾਂਜੀ, ਇੱਕ ਵਾਰੀ ਕੈਮਰਾ ਉੱਚਾ ਕਰਕੇ ਦਿਖਾ ਦਿਓ, ਉਹ ਕੈਮਰਾਮੈਨ ਨੂੰ ਕਹੂੰਗਾ। ਤੇ ਬਾਈ ਅ, ਵੈਸੇ ਤੁਹਾਨੂੰ ਅ, ਪਹਿਲਾਂ ਵੀ ਕੁਝ ਕਦਮ ਧਮਕੀਆਂ ਆਉਂਦੀਆਂ ਰਹੀਆਂ ਨਾ?
ਨਹੀਂ, ਧਮਕੀਆਂ ਨਹੀਂ, ਸਾਡੇ ਤੇ ਪਹਿਲਾਂ ਪਰਚ ਜਿਹੜਾ ਕਿਸਾਨ ਅੰਦੋਲਨ ਪਾਰਟ ਇੱਕ ਹੋਇਆ ਸੀ, ਉਹਦੇ ਸਾਡੇ ਤੇ ਬਹੁਤ ਪਰਚੇ ਵੀ ਹੋਏ ਆ, ਸਾਨੂੰ ਡਾਂਗਾਂ ਵੀ ਬਹੁਤ ਪਈਆਂ, ਜੇਲ੍ਹਾਂ 'ਚ ਵੀ ਰਹੇ ਆ।
ਹਾਂਜੀ। ਹਾਂਜੀ।
ਤੇ ਹੁਣ ਅੱਜ ਅੱਜ ਵੀ ਅਸੀਂ ਤਿਆਰ ਆ, ਕਿਉਂਕਿ ਜਿੱਥੇ ਲੜਾਈ ਕਿਸਾਨ ਦੀ ਹੋਊਗੀ, ਜਿੱਥੇ ਲੜਾਈ ਕਮੇਰੇ ਵਰਗ ਦੀ ਹੋਊਗੀ, ਅਸੀਂ ਉੱਥੇ ਹਮੇਸ਼ਾ ਹੀ ਅੱਗੇ ਖੜੇ ਆਵਾਂਗੇ, ਚਾਹੇ ਸਾਨੂੰ ਜੋ ਮਰਜ਼ੀ ਕਰਨਾ ਪਵੇ।
ਹਾਂਜੀ। ਹਾਂਜੀ। ਹੂੰ। ਹਾਂਜੀ। ਹਾਂਜੀ। ਹਾਂਜੀ, ਤੇ ਬਾਈ ਅ, ਦੱਸ ਦਈਏ ਕਿ ਤੁਹਾਨੂੰ ਜਦੋਂ ਆਪਣੇ ਪੰਜਾਬ ਦੇ ਵਿੱਚ ਹੜ੍ਹ ਆਏ ਸੀ ਜਾਂ ਘੱਗਰ ਨਦੀ ਦਰਿਆ ਦੇ ਜਿਹੜੇ ਕਹਿਰ ਵਰਸੇ ਸੀ ਕਈ ਪਿੰਡਾਂ ਦੇ ਉੱਤੇ ਹਨਾ, ਉਦੋਂ ਉਸ ਟਾਈਮਾਂ ਦੇ ਵਿੱਚ ਵੀ ਬਾਈਆਂ ਨੇ ਆਪਦੇ ਜਿਹੜੇ ਬਾਣਾਂ ਦੇ ਵਿੱਚ ਪਨੀਰੀਆਂ ਲਾਈਆਂ ਸੀ ਚਾਰ ਚਾਰ ਪੰਜ ਪੰਜ ਕਿੱਲੇ ਦੇ ਵਿੱਚ, ਤੇ ਫ੍ਰੀ ਜਿਹੜੇ ਆ ਉਹ ਪੰਜਾਬ ਤੱਕ ਪਹੁੰਚਾਈਆਂ ਸੀ ਹਨਾ ਬਾਈ।
ਹਾਂਜੀ।
ਤੇ ਬਾਈਆਂ ਨੇ ਉਦੋਂ ਵੀ ਬਹੁਤ ਹੈਲਪ ਕੀਤੀ ਜਿਹੜੇ ਪੰਜਾਬ ਦੇ ਜਿਹੜੇ ਵੀ ਕਿਸਾਨਾਂ ਦੀਆਂ ਫਸਲਾਂ ਡੁੱਬੀਆਂ ਸੀਗੀਆਂ। ਤੇ ਹੁਣ ਵੀ ਦੇਖ ਲਓ ਅਹ, ਆਪਣੇ ਸਟੈਂਡ ਲੈਂਦੇ ਆ ਹਨਾ ਬਾਈ ਕਿਸਾਨਾਂ ਦਾ। ਤੇ ਕਈ ਲੋਕ ਫਿਰ ਵੀ ਇਹਨਾਂ ਨੂੰ ਕਹਿੰਦੇ ਵੀ ਕਿਸਾਨ ਤਾਂ ਐਂ ਫਿਰਦੇ ਆ, ਐਂ ਕਰਦੇ ਹੈਗੇ ਵੀ ਅਹ, ਸ- ਤੰਗ ਕਰਦੇ ਵੀ ਐ- ਐਵੇਂ ਬੈਰੀਕੇਡਿੰਗ ਕਰਕੇ ਬਹਿ ਜਾਂਦੇ ਆ ਹਨਾ ਬਾਈ। ਤੇ ਉਹਨਾਂ ਬਾਰੇ ਤੁਹਾਡੇ ਕੀ ਖਿਆਲ ਹੈ ਬਾਈ?
ਦੇਖੋ ਜੀ, ਅਸੀਂ ਕਿਸੇ ਦੀ ਸੋਚ ਤਾਂ ਬਦਲ ਨਹੀਂ ਸਕਦੇ, ਪਰ ਲੋਕਾਂ ਨੂੰ ਖੁਦ ਪਤਾ ਲੱਗ ਰਿਹਾ ਬੈਰੀਕੇਡਿੰਗ ਪ੍ਰਸ਼ਾਸਨ ਨੇ ਕਰੀ ਹੋਈ, ਨਾ ਕਿ ਕਿਸੇ ਕਿਸਾਨ ਨੇ।
ਹਾਂਜੀ। ਹਾਂਜੀ।
ਕਿਸਾਨ ਤਾਂ ਵਿਚਾਰਾ ਹੁਣ ਆਪਦੇ ਖੇਤ ਨੂੰ ਜਾਣ ਮਾਰਾ ਤਰਸ ਰਿਹਾ।
ਹਾਂਜੀ। ਹੂੰ।
ਤੇ ਹੁਣ ਤੁਸੀਂ ਇਹ ਦੇਖੋ ਵੀ ਧੱਕਾ ਕੌਣ ਕਰ ਰਿਹਾ, ਪ੍ਰਸ਼ਾਸਨ ਕਰ ਰਿਹਾ ਕਿ ਕਿਸਾਨ ਕਰ ਰਿਹਾ?
ਹਾਂਜੀ। ਹੂੰ।
ਹੁਣ ਉੱਥੇ ਸ਼ੰਭੂ ਬਾਰਡਰ ਗੋਲੀਆਂ ਮਾਰੀਆਂ ਕਿਸਾਨਾਂ ਦੇ, ਉਹਨਾਂ ਦੇ ਆਂਸੂ ਗੈਸ ਦੇ ਗੋਲੇ ਮਾਰ ਰਿਹਾ, ਉਹ ਕੌਣ ਕਰ ਰਿਹਾ ਉਹ?
ਹਾਂਜੀ। ਹਾਂਜੀ।
ਹੁਣ ਉਹਨਾਂ ਇਹਨਾਂ ਦੇ ਹੱਥ 'ਚ ਤਾਂ ਪਾਵਰ ਹੈ। ਹੁਣ ਅਸੀਂ ਕਰਾਂਗੇ ਤਾਂ ਫਿਰ ਅਸੀਂ ਉਹੀ ਗੱਲ, ਅਸੀਂ ਅੱਤਵਾਦੀ, ਸਾਨੂੰ ਅੱਤਵਾਦੀ ਕਹਿ ਦੇਣਗੇ, ਸਾਨੂੰ ਵੱਖਵਾਦੀ ਕਹਿ ਦੇਣਗੇ, ਸਾਨੂੰ ਕਹਿ ਦੇਣਗੇ ਤਾਂ ਅੱਡ ਦੇਸ਼ ਦੇ ਆ।
ਹਾਂਜੀ। ਹੂੰ। ਹਾਂਜੀ।
ਤੇ ਇਹ ਦੇਖੋ ਤਾਨਾਸ਼ਾਹੀ ਤੇ ਕੋਈ ਧੱਕਾ ਹੈ ਸਰਕਾਰਾਂ ਕਰਦੀਆਂ।
ਹਾਂਜੀ।
ਹੁਣ ਆਮ ਬੰਦਾ ਤੁਸੀਂ ਇੱਥੇ ਦੱਸੋ ਧਰਨਾ ਲਾ ਕੇ ਬਹਿ ਜਾਊਗਾ ਤਾਂ ਮਿੰਟ 'ਚ ਪੁਲਿਸ ਚੁਕਾ ਦੂਗੀ ਉਹਨੂੰ, ਪਰ ਹੁਣ ਪੁਲਿਸ ਹੀ ਧਰਨਾ ਲਾ ਕੇ ਬੈਠੀ, ਇਹਨਾਂ ਨੂੰ ਕੌਣ ਚੁਕਾਵੇ?
ਹਾਂਜੀ। ਹਾਂਜੀ।
ਧਰਨਾ ਤਾਂ ਇਹਨਾਂ ਨੇ ਲਾਇਆ, ਅਸੀਂ ਥੋੜੀ ਲਾਇਆ। ਹੁਣ ਆਹ ਘੱਗਰ ਦਾ ਪੁਲ ਇਹਨਾਂ ਨੇ ਬੰਦ ਕੀਤਾ, ਕਿਸਾਨ ਨੇ ਥੋੜੇ ਕੀਤਾ।
ਹਾਂਜੀ। ਹੂੰ।
ਕਿਸਾਨ ਤਾਂ ਹਰੇਕ ਕਿਸਾਨ ਕਿਸੇ ਨੂੰ ਪਰੇਸ਼ਾਨ ਨਹੀਂ ਕਰਦਾ।
ਹੂੰ।
ਕਿਸਾਨ ਦਾ ਵਿਚਾਰਾ ਤੁਸੀਂ ਆਪ ਦੇਖੋ, ਜਿਹੜਾ ਇੰਨੀ ਠੰਡ ਦੇ ਵਿੱਚ ਫਸਲਾਂ ਪਾਲ ਕੇ ਲੋਕਾਂ ਨੂੰ ਖਵਾਉਂਦਾ, ਉਹ ਕਿਸੇ ਨੂੰ ਕੀ ਪਰੇਸ਼ਾਨ ਕਰੂਗਾ?
ਹਾਂਜੀ। ਹੂੰ।
ਇਹ ਤਾਂ ਜਦੋਂ ਅੰਗੂਠੇ ਗਲ 'ਚ ਅੰਗੂਠਾ ਦਿੰਨੇ ਆ ਤਾਂ ਉਹ ਉਹਨਾਂ ਨੂੰ ਪਰੇਸ਼ਾਨ ਹੋਣਾ ਪੈਂਦਾ।
ਹਾਂਜੀ। ਤੇ ਬਾਈ ਵੈਸੇ ਆਪਣੇ ਜਿਵੇਂ ਕਿ ਅਹ, ਜਿਹੜੇ ਕਈ ਮੀਡੀਆ ਵਾਲੇ ਉਹ ਦੱਸ ਰਹੇ ਸੀਗੇ ਵੀ ਜਿਹੜੇ ਕੱਲ ਜਿਹੜਾ ਆਪਣੇ ਸ਼ੰਭੂ ਬਾਰਡਰ ਦੇ ਉੱਤੇ ਜਿਹੜੀ ਅਹ, ਸਰਕਾਰ ਵੱਲੋਂ ਜਿਹੜੀ ਆਂਸੂ ਗੈਸ ਦੇ ਗੋਲੇ ਸ- ਅਹ, ਸਿੱਟੇ ਗਏ ਸੀਗੇ, ਤੇ ਉੱਥੇ ਆਪਣੇ ਨਿਊਜ਼ਾਂ ਦੇ ਵਿੱਚ ਦੱਸ ਰਹੇ ਸੀਗੇ ਕਿ ਪਹਿਲਾਂ ਜਿਹੜੇ ਕਿਸਾਨਾਂ ਨੇ ਅਹ, ਪੱਥਰਾਂ ਦੀ ਜਿਹੜੀ ਅਹ, ਪੁਲਿਸ ਦੇ ਉੱਤੇ ਵਾਰ ਕੀਤੀ ਸੀ, ਉਸ ਤੋਂ ਬਾਅਦ ਮਜਬੂਰਨ।
ਨਹੀਂ ਨਹੀਂ, ਐ ਜਿਹਾ ਕੁਛ ਨਹੀਂ ਜੀ। ਦੇਖੋ, ਉਹਨਾਂ ਨੇ ਕਿਹਾ ਸੀ ਵੀ ਪਹਿਲਾਂ ਗੱਲਬਾਤ ਹੋਈ, ਉਸ ਤੋਂ ਬਾਅਦ ਉਹ ਬੈਰੀਕੇਡਿੰਗ ਪੱਟਣ ਲੱਗੇ।
ਹਾਂਜੀ।
ਜਦੋਂ ਪੱਥਰ ਕਿਸੇ ਨੇ ਨਹੀਂ ਮਾਰੇ, ਉਹ ਡਰੋਨ ਦੇ ਨਾਲ ਆਂਸੂ ਗੈਸ ਦੇ ਗੋਲੇ ਸਿੱਟ ਰਹੇ ਆ, ਪਲਾਸਟਿਕ ਦੀਆਂ ਗੋਲੀਆਂ ਮਾਰ ਰਹੇ ਆ ਐਸਐਲਆਰਾਂ ਨਾਲ, ਉਹ ਬਹੁਤ ਪਰੇਸ਼ਾਨ ਕਰ ਰਹੇ ਆ।
ਹਾਂਜੀ। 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 ਹਾਂਜੀ।
ਪਰੇਸ਼ਾਨ ਦੇਖੋ, ਪੁਲਿਸ ਵਾਲੇ ਤਾਂ ਕਿਸੇ ਦੇ ਸੱਟ ਨਹੀਂ ਵੱਜੀ, ਤੇ ਕਿਸਾਨ ਉੱਥੇ ਚੌਦਾਂ ਤੋਂ ਵੱਧ ਤਾਂ ਕੱਲ ਹੀ ਦਾਖਲ ਹੋ ਗਏ ਸੀਗੇ, ਤੇ ਅੱਜ ਸੱਠ ਦੀ ਖਬਰ ਹੈ।
ਹੂੰ। ਹਾਂਜੀ। ਹਾਂਜੀ।
ਹਾਂਜੀ।
ਤੇ ਕਿਸਾਨ ਤੁਸੀਂ ਜੇ ਜੇ ਪੁਲਿਸ ਵਾਲਿਆਂ ਦੇ ਡੰਡੇ ਮਾਰੇ ਹੁੰਦੇ, ਪੁਲਿਸ ਵਾਲਿਆਂ ਦੇ ਪੱਥਰ ਮਾਰੇ, ਉਹਨਾਂ ਦੇ ਚੋਟਾਂ ਤਾਂ ਲੱਗਦੀਆਂ ਨਾ, ਕਿਸਾਨਾਂ ਦੇ ਚੋਟਾਂ ਲੱਗੀਆਂ। ਤਾਂ ਇਹ ਸਿਰਫ ਜੁਮਲੇ ਆ, ਇਹ ਸਰ- ਸਰਕਾਰ ਇਸ ਨੂੰ ਦਬਾਉਣਾ ਚਾਹੁੰਦੀ ਹੈ। ਪਰ ਇਹ ਉਹੀ ਗੱਲ, ਇਹ ਉਹ ਕੌਮ ਹੈ ਵੀ ਜਿੰਨਾ ਦੱਬੋਗੇ ਇਹਨੇ ਓਨਾ ਹੀ ਉੱਤੇ ਆਉਣਾ।
ਹਾਂਜੀ ਹਾਂਜੀ, ਤੇ ਬਈ ਅਹ, ਹੁਣ ਸਰਕਾਰ ਵੱਲੋਂ ਕੀ ਐਕਸ਼ਨ ਲੈਤਾ ਗਿਆ ਇਸ ਜਿਹੜਾ ਪੂਰੇ ਮਾਮਲੇ ਦੇ ਬਾਰੇ ਜਿਹੜੇ ਆਪਣੇ?
ਕੋਈ ਐਕਸ਼ਨ ਨਹੀਂਗਾ। ਹੁਣ ਅੱਜ ਵੀ ਮੀਟਿੰਗ ਚੱਲ ਰਹੀ ਹੈ, ਗ- ਸੈਂਟਰ ਨੇ ਸੱਦਾ ਦਿੱਤਾ ਮੀਟਿੰਗ ਦਾ, ਤੇ ਉਹ ਮੀਟਿੰਗ ਹੋਣਗੇ, ਕਿਉਂਕਿ ਅਸੀਂ ਜਿੰਨੇ ਅਸੀਂ ਖੇਤ ਦੇ ਵਿੱਚ ਤਕੜੇ ਹਾਂ, ਅਸੀਂ ਓਨੇ ਟੇਬਲ ਤੇ ਤਕੜੇ ਹਾਂ।
ਹਾਂਜੀ।
ਅਸੀਂ ਇੱਕ ਇੱਕ ਮੁੱਦੇ ਤੇ ਉਹਨਾਂ ਨਾਲ ਗੱਲ ਕਰਾਂਗੇ, ਸਰਕਾਰ ਨੂੰ ਕਹਾਂਗੇ ਕਿ ਆਹ ਤੁਹਾਡੀਆਂ ਨੀਤੀਆਂ, ਆਹ ਇੱਥੇ ਗਲਤ ਹੈ, ਇੱਥੇ ਸਹੀ ਹੈ।
ਹਾਂਜੀ।
ਤਾਂ ਉਹ ਜਿਹੜੀ ਅੱਗੇ ਗੱਲ ਹੋਊਗੀ, ਜੋ ਸਾਡੇ ਕਿਸਾਨ ਆਗੂ ਸਾਨੂੰ ਕਹਿਣਗੇ। ਬਾਕੀ ਸੋਲਾਂ ਦੀ ਕਾਲ ਦਾ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਸੋਲਾਂ ਨੂੰ ਵੱਧ ਤੋਂ ਵੱਧ ਪੰਜੂਆਣੇ ਪਹੁੰਚਣ। ਧੰਨਵਾਦ ਜੀ।